ਵਿੱਚ ਇੱਟਾ ਰੋੜੇ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਤੁਹਾਨੂੰ ਦੱਸੇ ਕਿ ਦੋ ਧਰਮ ਵਿਚਾਲੇ ਚਾਬੀ ਦੇ ਛੱਲੇ ਨੂੰ ਲੈ ਕੇ ਝਗੜਾ ਹੋ ਗਿਆ ਤੇ ਇਸ ਝਗੜੇ ਤੋਂ ਬਾਅਦ ਇੱਟਾ ਰੋੜੇ ਚੱਲ ਗਏ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਹੁਣ ਸਾਹਮਣੇ ਆ ਚੁੱਕੀ ਹੈ ਦਰਅਸਲ ਦੱਸਦੇ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਅੰਮ੍ਰਿਤਸਰ ਦੇ ਈਸਟ ਮੋਹਨਨਗਰ ਦੇ ਵਿੱਚ ਚਾਬੀ ਦੇ ਛੱਲੇ ਨੂੰ ਲੈ ਕੇ ਦੋ ਧਰਮ ਵਿਚਾਲੇ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ ਉਤਤੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਪੀੜਤ ਵਿਅਕਤੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਦੇ ਬੱਚੇ ਦੇ ਨਾਲ ਜਿਸ ਵਿਅਕਤੀ ਦੇ ਵੱਲੋਂ ਉਸ ਉੱਤੇ ਜਾਣ ਲਵਾ ਹਮਲਾ ਕੀਤਾ ਗਿਆ ਉਹ ਚਾਬੀ ਦੇ ਛੱਲੇ ਨੂੰ ਲੈ ਕੇ ਪਹਿਲਾਂ ਵੀ ਲੜਾਈ ਹੋਈ ਸੀ ਜਿਸ ਤੋਂ ਬਾਅਦ ਉਸ ਵੱਲੋਂ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਦੇ ਵਿੱਚ ਇੱਟਾਂ ਰੋੜੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ ਪੁਲਿਸ ਨੂੰ ਇਸ ਬਾਬਤ ਸੂਚਨਾ ਵੀ ਦੇ ਦਿੱਤੀ ਗਈ ਹੈ ਪੀੜਤ ਨੇ ਇਹ ਵੀ ਦੱਸਿਆ ਕਿ ਜਿਸ ਰੂਪਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਸ਼ਾਇਦ ਕਿਸੇ ਤੀ ਜਾਣ ਵੀ ਜਾ ਸਕਦੀ ਸੀ ਉਹਨਾਂ ਨੇ ਕਿਹਾ ਕਿ ਉਹ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕਰਦੇ ਕਿ ਇਹਨਾਂ ਦੋਸ਼ੀਆਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਜੋ ਹੈ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਹੁਣ ਉਹਨਾਂ ਦੇ ਵੱਲੋਂ ਵੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਗੱਲ ਇਦਾਂ ਜੀ ਆਪਣਾ ਮੇਰਾ ਭਤੀ ਜਿਆਕਰੋਹਿਤ ਜਿਸ ਦੀ ਉਮਰ ਕੋ 14 ਸਾਲ ਦੀ ਇਹਨੂੰ ਐਕਟਾ ਲੈ ਕੇ ਦਿੱਤੀ ਸੀ ਨਵੀਂ ਤੇ ਉਹਨੇ ਛੱਲਾ ਬਣਵਾ ਕੇ ਲਿਆ ਸੀ ਆਪਣਾ ਕੋਈ ਇੱਕ ਨਵਾਂ ਬਿਆਰੋਂ ਕੋਈ ਤੇ ਆਪਣੇ ਕੋਲੋਂ ਨਾ ਸਾਡੇ ਕੋਲੋਂ ਆਪਣੇ ਘਰ ਜਾਂਦਿਆ ਸੀ ਕੋਠੀਵਾਲ ਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ ਉਹਦਾ ਹੋਰ ਸੀ ਉਹਨੂੰ ਧੱਕੇ ਨਾਲ ਨਾ ਰੋਕਿਆ ਤੇ ਉਹਦਾ ਨਾਲ ਧੱਕੇ ਨਾਲ ਚਪਟਾ ਮਾਰ ਕੇ ਦਾ ਛੱਲਾ ਲਾ ਲਿਆ ਤੇ ਜਿਸ ਤੇ ਆਗੇ ਨੇ ਆ ਕੇ ਘਰ ਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਏਦਾਂ ਦਾ ਨਾਲ ਮੇਰਾ ਧੱਕੇ ਨਾਲ ਛੱਲਾ ਲਾ ਲਿਆ ਤੇ ਉਹ ਤੋਂ ਧਮਕੀਆਂ ਦੇਣ ਲੱਗ ਗਿਆ ਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਰਿ ਮੰਦਿਰੋਂ ਮੱਥਾ ਟੇਕ ਕੇ ਆਇਆ ਕਿ ਤੇ 10 ਵਜੇ ਤੇ ਰਾਹੁਲ ਨਾ ਦਾ ਮੁੰਡਾ ਹੋਰ ਮੁੰਡੇ ਲੈ ਕੇ ਤੇ ਇਹਨੂੰ ਧੱਕੇ ਨਾਲ ਨੇ ਰੋਕ ਲਿਆ ਰੋਕਣ ਤੋਂ ਬਾਅਦ ਇਹਨੇ ਚਪੇੜਾ ਚੂੜਾ ਮਾਰ ਦਿੱਤੀਆਂ ਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ ਤੇ ਉਹ ਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ ਜਿੱਦਾਂ ਮੇਗਾ ਤੇ ਮੇਰੇ ਕੋਲ ਛੱਲਾ ਲੈ ਕੇ ਬਾਹੋ ਤੇ ਇਸ ਦਾ ਇਸ ਇਸ ਬਾਰੇ ਘਰ ਆ ਕੇ ਨੇ ਫਿਰ ਦੱਸਿਆ ਤੇ ਮੇਰੇ ਭਰਾ ਸੀ ਛੋਟਾ ਤੇ ਉਹਨੇ ਚਾਚਾ ਨੂੰ ਬੁਲਾ ਕੇ ਬੁਲਾਇਆ ਕਿ ਤੁਹਾਡੇ ਆ ਕੰਮ ਕੀਤਾ ਤੇ ਚੰਗਾ ਨਹੀਂ ਇਹਨੇ ਕੀਤਾ ਤੇ ਉਹ ਸਾਰੇ ਗਰਮੋਂ ਲੱਗੇ ਤੇ ਦੂਸਰੇ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇੰਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬੈਠ ਕੇ ਮੈਂ ਗੱਲ ਕਰਕੇ ਮਕਾ ਲੈਨੇ ਆ ਇਹ ਜਦੋਂ ਆਇਆ ਵਾ ਤੇ ਇੰਨੀ ਦਿਨ ਉਹ ਮੁੰਡੇ ਮੁੰਡੇ ਵਾਵਾ ਲੈ ਕੇ ਮਕਰੋ ਆਇਆ ਤੇ ਆਂਦੇ ਉਹਨਾਂ ਨੇ ਏਟਰੋੜਾ ਚਲਾਣਾ ਸ਼ੁਰੂ ਕਰਤਾ ਛੱਲੇ ਦੇ ਵਿੱਚ ਭਾਈ ਕੀ ਖਾਸ ਹੈ ਜਿਹਦੇ ਪਿੱਛੇ ਇੰਨੀ ਤਕੜੀ ਲੜਾਈ ਕੁਛ ਨਹੀਂ ਕੋਈ ਬਿਆਰੂ ਇੱਕ ਨਵਾਂ ਬਣਵਾ ਕੇ ਲਿਆ ਸੀ ਕੋਈ ਆਪਣੇ ਨਾਮ ਦਾ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਨੇ ਉਹਦੇ ਉੱਤੇ ਛੱਲੇ ਦੇ ਉੱਤੇ ਬਸ ਉਹ ਸੀ ਉਹਨਾਂ ਨੂੰ ਕਿਹਦੇ ਪਸੰਦ ਆ ਰਮਲ ਜੀ ਛੱਲੇ ਕਿੰਨੇ ਕੀ ਕੀਮਤ ਹੋएगी ਉਸ ਛੱਲੇ 100-150 ਰੁਪਏ ਸਮਥਿੰਗ ਲਾ ਕੇ ਬਣਵਾ ਕੇ ਲਿਆ ਸੀ ਨੇ ਸਾਡੇ ਬੂਏ ਬੂਏ ਸ਼ੀਸ਼ੇ ਤੋੜੇ ਨੇ ਸਾਡੇ ਸੱਟਾਂ ਲੱਗੀਆਂ ਵਾ ਮੰਗੇ ਕੀ ਕਰਦੇ ਮੰਗੇ ਕਰਦੇ ਆ ਕਿ ਜਿਹੜੀ ਜਿਹੜੇ ਇਹ ਕ੍ਰਿਮੀਨਲ ਐਕਟੀਵਿਟੀ ਨੇ ਆਏ ਦਿਨ ਆਪਾਂ ਵੇਖਦੇ ਮੈਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ ਆਏ ਦਿਨ ਕਤਲ ਵੀ ਦੇਖੋ ਆਲਮੋਸਟ ਹਰ ਪਾਸੇ ਕਤਲ ਕਿਤਨਾ ਕਿਤੇ ਹੋ ਹੀ ਰਿਹਾ ਵਾ ਉਹ ਇਸੇ ਐਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ ਮੈਂ ਸਰਕਾਰ ਕੋ ਮੰਗਦਾ ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ ਬਾਰ ਇਹ ਕੰਮ ਕਰਦੇ ਨੇ ਇਹਨਾਂ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਹਾਂਜੀ ਭਾਈ ਕੀ ਨਾਮ ਹੈ ਆਪਣਾ ਭਾਈ ਮੇਰਾ ਨਾਮ ਮਕੇਸ਼ ਕੁਮਾਰ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਭਾਜੀ ਮੈਂ ਸੀ ਬਲੌਗ ਇਸਟ ਮੋਹ ਨਗਰ ਦਾ ਰਹਿਣ ਵਾਲਾ ਤੇ ਕੀ ਗੱਲ ਕੀ ਹੋਈ ਹੈ ਇਹ ਭਾਜੀ ਮੈਂ ਬਾਹਰ ਸੀਗਾ ਮੈਰੀ ਤੇ ਗਿਆ ਸੀ ਮੇਰੇ ਮਗਰੋਂ ਮੇਰਾ ਮੁੰਡਾ ਘਰ ਕੱਲਾ ਸੀਗਾ ਤੇ ਇਹਨਾਂ ਨੇ ਇਹਨਾਂ ਦੋ ਦੋ ਚਾਰ ਮੁੰਡੇ ਇਕੱਠੇ ਕਰਕੇ ਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਇਆ ਇਹਨਾਂ ਨੇ ਕਿੰਨੀ ਤਰੀਕ ਨੂੰ ਛੱਲਾ ਖੋਇਆ ਦੋ ਦੋ ਤਿੰਨ ਦਿਨ ਹੋ ਗਏ ਐਸ ਗੱਲ ਨੂੰ ਠੀਕ ਹੈ ਜੀ ਮੈਂ ਤੇ ਮੈਰੀ ਤੇ ਗਿਆ ਸੀ ਮੈਨੂੰ ਨਹੀਂ ਜਹੀ ਪਤਾ ਇਹਦਾ ਇਸ ਬਾਰੇ ਤੇ ਭਾਜੀ ਮੈਨੂੰ ਇਹਨੇ ਦੱਸਿਆ ਨਹੀਂ ਮੈਂ ਦੂਸਰੇ ਦਿਨ ਆਇਆ ਵਾਂ ਮੈਰੀ ਤੋਂ ਠੀਕ ਹੈ ਜੀ ਤੇ ਮੈਨੂੰ ਉਹ ਦੂਜੇ ਦਿਨ ਮੈਂ ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ ਮਲਕੀ ਸ਼ਾਮ ਨੂੰ ਮੈਂ ਜੰਮੂ ਚੱਲ ਗਿਆ ਮੈਨੂੰ ਨਹੀਂ ਪਤਾ ਮੈਂ 5 ਵਜੇ ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਲਾਰ ਕੇ ਨਾ ਚਪੇੜਾ ਮਾਰੀਆਂ ਇਹਨਾਂ ਨੇ ਰੋਹਿਤ ਐ ਰਾਹੁਲ ਐ ਹੋਰ ਅਨਪਛਤੇ ਮੁੰਡੇ ਆ ਜਿਹੜੇ ਤੁਹਾਡੇ ਬੇੜੋ ਤੇ ਇੰਨੀ ਉਮਰ ਹੈ ਸਰ 13 14 ਸਾਲ ਦੀ ਉਮਰ ਹੈ ਜੀ 20 ਛੱਲੇ ਤੋਂ ਮੇਨ ਹਾਂਜੀ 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 ਛੱਲੇ ਤੋਂ ਲੜਾਈ ਨਹੀਂ ਵੱਧ ਗਈ ਕਿ ਗੇਟਾਂ ਚ ਲਾਤੀਆਂ ਹਾਂਜੀ ਮੁੰਡੇ ਲੈ ਕੇ ਆਏ ਭਜੀ ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਉੱਤੇ ਅਸੀਂ ਭਾਈ ਸਾਰੇ ਮੌਜੂਦ ਸੀ ਲੇਡੀਜ਼ ਵੀ ਹੈਗੇ ਹਾਂ ਹਾਂਜੀ ਲੇਡੀਜ਼ ਵੀ ਸਾਰੇ ਬੱਚੇ ਵੀ ਮੌਜੂਦ ਸੀਗੇ ਕਿੰਨੇ ਕੇ ਬੰਦੇ ਆਏ ਸੀ ਉਹ ਭਾਜੀ 20 25 ਬੰਦੇ ਆਏ ਸੀਗੇ ਨਾਲ ਹਥਿਆਰ ਲੈ ਗਏ ਨਾਲ ਇੱਟਾ ਲੈ ਗਏ ਨਾਲ ਕੋਠੇ ਦੇ ਇਹਨਾਂ ਦੇ ਹੈਗੀਆਂ ਸੀ ਭਾਜੀ ਲੈ ਕੇ ਆਓਗੇ ਇੰਨੀ ਇੱਟਾ ਕਿੱਥੋਂ ਹੁੰਦੀਆਂ ਨਾਲ ਲੈ ਕੇ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ ਲੱਗਦਾ ਕਿ ਵੀ ਤੇਰਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਕਰ ਹਾਂਜੀ ਜਾਨੀ ਭਾਈ ਇਹਨੇ ਚਾਲੀ ਮਾਲੀ ਨੁਕਸਾਨ ਕਰਨੀ ਆਈ ਹੀ ਇੱਕ ਕਿਸਮ ਦਾ ਤੇ ਹੁਣ ਮੰਗ ਕੀ ਕਰਦੇ ਪਰਸ਼ਾ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ ਇਹਦੇ ਚ ਹੁਣੇ ਕਮਪਲੇਟ ਆਈ ਸੀ ਤੇ ਉਸ ਤੋਂ ਬਾਅਦ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ ਇਹ ਉੱਥੇ ਦੋ ਪਾਰਟੀਆਂ ਆਫਸਿਡਰਾਂ ਦਾ ਕੁਝ ਉਹਨਾਂ ਦੇ ਸਪੱਤੀ ਕੋਲ ਖਬਰ ਮਿਲੀਆਂ ਵੀ ਉਹਨਾਂ ਨੇ ਮਿਊਂਸੀਪਲ ਪਾਰਟੀ ਕੋਲ ਟਵਟਾ ਚਲਾਇਆ ਉਹਦੇ ਬਾਰੇ ਪੁੱਛੀ ਕੀਤਾ ਜਾਂਦਾ ਹੈ ਪਰ ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਨਹੀਂ ਨਹੀਂ ਸਟਬਰੇਜ ਕੋਈ ਜਾਣਕਾਰੀ ਨਹੀਂ ਚਾਬੀ ਦੇ ਛੱਲੇ ਪਿੱਛੇ ਇੱਟਾਂ ਰੋੜੇ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਤੁਹਾਨੂੰ ਦੱਸੇ ਕਿ ਦੋ ਧਰਮ ਵਿਚਾਲੇ ਚਾਬੀ ਦੇ ਛੱਲੇ ਨੂੰ ਲੈ ਕੇ ਝਗੜਾ ਹੋ ਗਿਆ ਤੇ ਇਸ ਝਗੜੇ ਤੋਂ ਬਾਅਦ ਇੱਟਾਂ ਰੋੜੇ ਚੱਲ ਗਏ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਹੁਣ ਸਾਹਮਣੇ ਆ ਚੁੱਕੀ ਹੈ ਦਰਅਸਲ ਦੱਸਦੇ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਅੰਮ੍ਰਿਤਸਰ ਦੇ ਈਸਟ ਮੋਹਨਨਗਰ ਦੇ ਵਿੱਚ ਚਾਬੀ ਦੇ ਛੱਲੇ ਨੂੰ ਲੈ ਕੇ ਦੋ ਧਰਮ ਵਿਚਾਲੇ ਜ਼ਬਰਦਸਤ ਝਗੜਾ ਅੱਪ ਦੇਖਣ ਨੂੰ ਮਿਲੀ ਉਤੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਪੀੜਤ ਵਿਅਕਤੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਦੇ ਬੱਚੇ ਦੇ ਨਾਲ ਜਿਸ ਵਿਅਕਤੀ ਦੇ ਵੱਲੋਂ ਉਸ ਉਤੇ ਜਾਣ ਲਵਾ ਹਮਲਾ ਕੀਤਾ ਗਿਆ ਉਹ ਚਾਬੀ ਦੇ ਛੱਲੇ ਨੂੰ ਲੈ ਕੇ ਪਹਿਲਾਂ ਵੀ ਲੜਾਈ ਹੋਈ ਸੀ ਜਿਸ ਤੋਂ ਬਾਅਦ ਉਸ ਵੱਲੋਂ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਦੇ ਵਿੱਚ ਇੱਟਾਂ ਰੋੜੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ ਪੁਲਿਸ ਨੂੰ ਇਸ ਬਾਬਤ ਸੂਚਨਾ ਵੀ ਦੇ ਦਿੱਤੀ ਗਈ ਹੈ ਪੀੜਤ ਨੇ ਇਹ ਵੀ ਦੱਸਿਆ ਕਿ ਜਿਸ ਰਿੱਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਸ਼ਾਇਦ ਕਿਸੇ ਤੀ ਜਾਣ ਵੀ ਜਾ ਸਕਦੀ ਸੀ ਉਹਨਾਂ ਕਿਹਾ ਕਿ ਉਹ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਨ ਕਿ ਇਹਨਾਂ ਦੋਸ਼ੀਆਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਜੋ ਹੈ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਹੁਣ ਉਹਨਾਂ ਦੇ ਵੱਲੋਂ ਵੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਗੱਲ ਇਦਾਂ ਜੀ ਆਪਣਾ ਮੇਰਾ ਭਤੀਜਾ ਰੋਹਿਤ ਜਿਸ ਦੀ ਉਮਰ ਕੋ 14 ਸਾਲ ਦੀ ਇਹਨੂੰ ਐਕਟ ਵਾ ਲੈ ਕੇ ਦਿੱਤੀ ਸੀ ਨਵੀਂ ਤੇ ਉਹਨੇ ਛੱਲਾ ਬਣਵਾ ਕੇ ਲਿਆ ਸੀ ਆਪਣਾ ਕੋਈ ਇੱਕ ਨਵਾਂ ਬਿਆਰੋਂ ਕੋਈ ਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਂਦੇ ਆ ਸੀ ਕੋਠੀਵਾਲ ਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾ ਦਾ ਮੁੰਡਾ ਸੀ ਨਾਲ ਉਹਨਾਂ ਹੋਰ ਸੀ ਉਹਨੂੰ ਧੱਕੇ ਨਾਲ ਨਾ ਰੋਕਿਆ ਤੇ ਉਹਦਾ ਨਾਲ ਧੱਕੇ ਨਾਲ ਚਪਟਾ ਮਾਰ ਕੇ ਦਾ ਛੱਲਾ ਲਾ ਲਿਆ ਤੇ ਜਿਸ ਤੇ ਆ ਗਏ ਨੇ ਆ ਕੇ ਘਰ ਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਏਦਾਂ ਦਾ ਨਾਲ ਮੇਰਾ ਧੱਕੇ ਨਾਲ ਛੱਲਾ ਲਾ ਲਿਆ ਤੇ ਉਹ ਤੋਂ ਧਮਕੀਆਂ ਦੇਣ ਲੱਗ ਗਿਆ ਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂ ਮੰਦਿਰੋਂ ਮੱਥਾ ਟੇਕ ਕੇ ਆ ਕੇ ਤੇ 10 ਵਜੇ ਤੇ ਰਾਹੁਲ ਨਾ ਦਾ ਮੁੰਡਾ ਹੋਰ ਮੁੰਡੇ ਲੈ ਕੇ ਤੇ ਇਹਨੂੰ ਧੱਕੇ ਨਾਲ ਨੇ ਰੋਕ ਲਿਆ ਰੋਕਣ ਤੋਂ ਬਾਅਦ ਇਹਦੇ ਚਪੇੜਾ ਚੂੜਾ ਮਾਰ ਦਿੱਤੀਆਂ ਤੇ ਗਾਲ ਮੰਦਾ ਕੱਢਣਾ ਸ਼ੁਰ ਤੇ ਉਹ ਤਾਂ ਕਹਿਣ ਲੱਗਾ ਕਿ ਜੇਕਰ ਤੁਹਾਡੇ ਜਿੱਦਾਂ ਹੈਗਾ ਤੇ ਮੇਰੇ ਕੋਲ ਛੱਲਾ ਲੈ ਕੇ ਬਾਹੋ ਤੇ ਇਸ ਦਾ ਇਸ ਇਸ ਬਾਰੇ ਘਰ ਘਰ ਆ ਕੇ ਨੇ ਫਿਰ ਦੱਸਿਆ ਤੇ ਮੇਰਾ ਭਰਾ ਸੀ ਛੋਟਾ ਤੇ ਉਹਨੇ ਚਾਚਾ ਨੂੰ ਬੁਲਾ ਕੇ ਬੁਲਾਇਆ ਕਿ ਤੁਹਾਡੇ ਆ ਕੰਮ ਕੀਤਾ ਤੇ ਚੰਗਾ ਨਹੀਂ ਨੇ ਕੀਤਾ ਤੇ ਉਹ ਸਾਰੇ ਗਰਮੋਂ ਲੱਗੇ ਤੇ ਦੂਸਰੇ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇੰਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬੈਠ ਕੇ ਮੈਂ ਗੱਲ ਕਰਕੇ ਮਕਾ ਲੈਨੇ ਆ ਇਹ ਜਦੋਂ ਆਇਆ ਵਾ ਤੇ ਇੰਨੀ ਦਿਨ ਉਹ ਮੁੰਡੇ ਮੁੰਡੇ ਵਾਵਾ ਲੈ ਕੇ ਮਕਰੋ ਆਇਆ ਤੇ ਆਂਦੇ ਉਹਨਾਂ ਨੇ ਏਟਰ ਰੋੜਾ ਚਲਾਣਾ ਸ਼ੁਰੂ ਕਰਤਾ ਛੱਲੇ ਦੇ ਵਿੱਚ ਭਾਈ ਕੀ ਖਾਸ ਹੈ ਜਿਹਦੇ ਪਿੱਛੇ ਇੰਨੀ ਤਕੜੀ ਲੜਾਈ ਕੁਛ ਨਹੀਂ ਕੋਈ ਬਿਆਰੂ ਇੱਕ ਨਵਾਂ ਬਣਵਾ ਕੇ ਲਿਆ ਸੀ ਕੋਈ ਆਪਣੇ ਨਾਮ ਦਾ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਨੇ ਉਹਦੇ ਉੱਤੇ ਛੱਲੇ ਦੇ ਉੱਤੇ ਬਸ ਉਹ ਸੀ ਉਹਨਾਂ ਨੂੰ ਕਿਤੇ ਪਸੰਦ ਆ ਨਾ ਰਮਨਜੀਤ ਛੱਲੇ ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ 400-500 ਰੁਪਏ ਸਮਥਿੰਗ ਲਾ ਕੇ ਬਣਵਾ ਕੇ ਆਏ ਨੇ ਸਾਡੇ ਬੂਏ ਬੂਏ ਸ਼ੀਸ਼ੇ ਤੋੜੇ ਨੇ ਸਾਡੇ ਸੱਟਾਂ ਲੱਗੀਆਂ ਵਾ ਹੁਣ ਮੰਗ ਕੀ ਕਰਦੇ ਮੰਗ ਕਰਦੇ ਆ ਕਿ ਇਹ ਜਿਹੜੀ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ ਆਏ ਦਿਨ ਆਪਾਂ ਵੇਖਦੇ ਮੈਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ ਆਏ ਦਿਨ ਕਤਲ ਵੀ ਦੇਖੋ ਆਲਮੋਸਟ ਹਰ ਪਾਸੇ ਕਤਲ ਕਿਤਨਾ ਕਿਤੇ ਹੋ ਹੀ ਰਿਹਾ ਵਾ ਉਹ ਇਸੇ ਐਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ ਮੈਂ ਸਰਕਾਰ ਕੋ ਮੰਗਦਾ ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ ਬਾਰ ਇਹ ਕੰਮ ਕਰਦੇ ਨੇ ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਹਾਂਜੀ ਭਾਈ ਕੀ ਨਾਮ ਹੈ ਆਪਣਾ ਭਾਈ ਮੇਰਾ ਨਾਮ ਮਕੇਸ਼ ਕੁਮਾਰ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਭਾਜੀ ਮੈਂ ਸੀ ਬਲੌਗ ਇਸਟ ਮਾਉਂ ਨਗਰ ਦਾ ਰਹਿਣ ਵਾਲਾ ਤੇ ਕੀ ਗੱਲ ਕੀ ਹੋਈ ਹੈ ਇਹ ਭਾਜੀ ਮੈਂ ਬਾਹਰ ਸੀਗਾ ਮੈਰੀ ਤੇ ਗਿਆ ਸੀ ਮੇਰੇ ਮਗਰੋਂ ਮੇਰਾ ਮੁੰਡਾ ਘਰ ਕੱਲਾ ਸੀਗਾ ਤੇ ਇਹਨਾਂ ਨੇ ਇਹਨਾਂ ਦੋ ਦੋ ਚਾਰ ਮੁੰਡੇ ਇਕੱਠੇ ਕਰਕੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਇਆ ਇਹਨਾਂ ਨੇ ਕਿੰਨੀ ਤਰੀਕ ਨੂੰ ਛੱਲਾ ਖੋਇਆ ਦੋ ਦੋ ਤਿੰਨ ਦਿਨ ਹੋ ਗਏ ਐਸ ਗੱਲ ਨੂੰ ਠੀਕ ਹੈ ਜੀ ਮੈਂ ਤੇ ਮੈਰੀ ਤੇ ਗਿਆ ਸੀ ਮੈਨੂੰ ਨਹੀਂ ਜਹੀ ਪਤਾ ਇਹਦਾ ਇਸ ਬਾਰੇ ਤੇ ਭਾਜੀ ਮੈਨੂੰ ਇਹਨੇ ਦੱਸਿਆ ਨਹੀਂ ਮੈਂ ਦੂਸਰੇ ਦਿਨ ਆਇਆ ਵਾਂ ਮੈਰੀ ਤੋਂ ਠੀਕ ਹੈ ਜੀ ਤੇ ਮੈਨੂੰ ਉਹ ਦੂਜੇ ਦਿਨ ਉਹ ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ ਮਲਕੀ ਸ਼ਾਮ ਨੂੰ ਮੈਂ ਜੰਮੂ ਚੱਲ ਗਿਆ ਮੈਨੂੰ ਨਹੀਂ ਪਤਾ ਮੈਂ 5 ਵਜੇ ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਲਾਰ ਕੇ ਨਾ ਚਪੇੜਾ ਮਾਰੀਆਂ ਇਹਨਾਂ ਨੇ ਰੋਹਿਤ ਐ ਰਾਹੁਲ ਐ ਹੋਰ ਅਨਪਛਾਤੇ ਮੁੰਡੇ ਆ ਜਿਹੜੇ ਤੁਹਾਡੇ ਵਿਰੋਧੀ ਇੰਨੀ ਕੁ ਉਮਰ ਹੈਗੀ ਹੈ 13-14 ਸਾਲ ਦੀ ਉਮਰ ਹੈ ਜੀ ਨੀ ਛੱਲੇ ਤੋਂ ਮੇਨ ਹਾਂਜੀ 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 ਛੱਲੇ ਤੋਂ ਲੜਾਈ ਨਹੀਂ ਵੱਧ ਗਈ ਕਿ ਗੇਟਾਂ ਚ ਲਾਤੀਆਂ ਹਾਂਜੀ ਮੁੰਡੇ ਲੈ ਕੇ ਆਏ ਭਜੀ ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਉੱਤੇ ਅਸੀਂ ਭਾਈ ਸਾਰੇ ਮੌਜੂਦ ਸੀ ਲੇਡੀਜ਼ ਵੀ ਹਾਂਜੀ ਲੇਡੀਜ਼ ਵੀ ਸਾਰੇ ਬੱਚੇ ਵੀ ਮੌਜੂਦ ਸੀਗੇ ਕਿੰਨੇ ਕੇ ਬੰਦੇ ਆਏ ਸੀ ਉਹ ਭਾਜੀ 20 25 ਬੰਦੇ ਆਏ ਸੀਗੇ ਨਾਲ ਹਥਿਆਰ ਲੈ ਗਏ ਨਾਲ ਇੱਟਾ ਲੈ ਗਏ ਨਾਲ ਕੋਠੇ ਦੇ ਇਹਨਾਂ ਦੇ ਹੈਗੀਆਂ ਸੀ ਭਾਜੀ ਲੈ ਕੇ ਆਓਗੇ ਇੰਨੀ ਇੱਟਾ ਕਿੱਥੋਂ ਹੁੰਦੀਆਂ ਨਾਲ ਲੈ ਕੇ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ ਲੱਗਦਾ ਕਿ ਵੀ ਤੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਕਰ ਹਾਂਜੀ ਜਾਨੀ ਪਈ ਇਹਨੇ ਚਾਲੀ ਮਾਲੀ ਨੁਕਸਾਨ ਕਰਨੀ ਆਈ ਹੀ ਇੱਕ ਕਿਸਮ ਦਾ ਤੇ ਹੁਣ ਮੰਗ ਕੀ ਕਰਦੇ ਪਰਸ਼ਾ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ ਇਹਦੇ ਚ ਹੁਣੇ ਕਮਪਲੇਟ ਆਈ ਸੀ ਤੇ ਉਸ ਤੋਂ ਬਾਅਦ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚੋਂ ਦਾ ਕੁਝ ਦਿ ਉਹਨਾਂ ਦੇ ਸਪੱਤੀ ਕੋਲ ਖਬਰ ਮਿਲੀਆਂ ਵੀ ਉਹਨਾਂ ਨੇ ਮਿਊਂਸੀਪਲਿਟੀ ਵਾਲੇ ਟਵੱਟਾ ਚਲਾਇਆ ਉਹਦੇ ਬਾਰੇ ਪੁੱਛੀ ਕੀਤਾ ਜਾਂਦਾ ਹੈ ਪਰ ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਨਹੀਂ ਨਹੀਂ ਸੱਟ ਮਰੇਜ ਕੋਈ ਜਾਣਕਾਰੀ ਨਹੀਂ ਚਾਬੀ ਦੇ ਛੱਲੇ ਪਿੱਛੇ ਇੱਟਾਂ ਰੋੜੇ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਤੁਹਾਨੂੰ ਦੱਸੇ ਕਿ ਦੋ ਧਰਮ ਵਿਚਾਲੇ ਚਾਬੀ ਦੇ ਛੱਲੇ ਨੂੰ ਲੈ ਕੇ ਝਗੜਾ ਹੋ ਗਿਆ ਤੇ ਇਸ ਝਗੜੇ ਤੋਂ ਬਾਅਦ ਇੱਟਾਂ ਰੋੜੇ ਚੱਲ ਗਏ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਹੁਣ ਸਾਹਮਣੇ ਆ ਚੁੱਕੀ ਹੈ ਦਰਅਸਲ ਦਾਸ ਤਈ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਅੰਮ੍ਰਿਤਸਰ ਦੇ ਈਸਟ ਮੋਹਨਨਗਰ ਦੇ ਵਿੱਚ ਚਾਬੀ ਦੇ ਛੱਲੇ ਨੂੰ ਲੈ ਕੇ ਦੋ ਧਰਮ ਵਿਚਾਲੇ ਜ਼ਬਰਦਸਤ ਝਗੜਾ ਅੱਪ ਦੇਖਣ ਨੂੰ ਮਿਲੀ ਉਤੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਪੀੜਿਤ ਵਿਅਕਤੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਦੇ ਬੱਚੇ ਦੇ ਨਾਲ ਜਿਸ ਵਿਅਕਤੀ ਦੇ ਵੱਲੋਂ ਉਸ ਉਤੇ ਜਾਣ ਲਵਾ ਹਮਲਾ ਕੀਤਾ ਗਿਆ ਉਹ ਚਾਬੀ ਦੇ ਛੱਲੇ ਨੂੰ ਲੈ ਕੇ ਪਹਿਲਾਂ ਵੀ ਲੜਾਈ ਹੋਈ ਸੀ ਜਿਸ ਤੋਂ ਬਾਅਦ ਉਸ ਨੂੰ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਦੇ ਵਿੱਚ ਇੱਟਾਂ ਰੋੜੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ ਪੁਲਿਸ ਨੂੰ ਇਸ ਬਾਬਤ ਸੂਚਨਾ ਵੀ ਦੇ ਦਿੱਤੀ ਗਈ ਹੈ ਪੀੜਿਤ ਨੇ ਇਹ ਵੀ ਦੱਸਿਆ ਕਿ ਜਿਸ ਰਿੱਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਸ਼ਾਇਦ ਕਿਸੇ ਤੀ ਜਾਣ ਵੀ ਜਾ ਸਕਦੀ ਸੀ ਉਹਨਾਂ ਨੇ ਕਿਹਾ ਕਿ ਉਹ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਨ ਕਿ ਇਹਨਾਂ ਦੋਸ਼ੀਆਂ ਤੇ ਜਲ ਤੋਂ ਜਲਦ ਕਾਰਵਾਈ ਕੀਤੀ ਜਾਵੇ ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਜੋ ਹੈ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਹੁਣ ਉਹਨਾਂ ਦੇ ਵੱਲੋਂ ਵੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ ਗੱਲ ਇਹ ਤਾਂ ਜੀ ਆਪਣਾ ਮੇਰਾ ਭਤੀ ਜੈਕਰੋਹਿਤ ਜਿਸ ਦੀ ਉਮਰ ਕੋ 14 ਸਾਲ ਦੀ ਇਹਨੂੰ ਐਕਟ ਵਾ ਲੈ ਕੇ ਦਿੱਤੀ ਸੀ ਨਵੀਂ ਤੇ ਉਹਨਾਂ ਛੱਲਾ ਬਣਾ ਕੇ ਲਿਆ ਸੀ ਆਪਣਾ ਕੋਈ ਇੱਕ ਨਵਾਂ ਬਿਆਰੋਂ ਕੋਈ ਤੇ ਆਪਣੇ ਕੋਲੋਂ ਨਾ ਸਾਡੇ ਕੋਲੋਂ ਆਪਣੇ ਘਰ ਜਾਂਦਿਆ ਸੀ ਕੋਠੀਵਾਲ ਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ ਉਹਦਾ ਨਾ ਹੋਰ ਸੀ ਉਹਨੂੰ ਧੱਕੇ ਨਾਲ ਨਾ ਰੋਕਿਆ ਤੇ ਉਹਦਾ ਨਾ ਧੱਕੇ ਨਾਲ ਚਪਟਾ ਮਾਰ ਕੇ ਉਹਦਾ ਛੱਲਾ ਲਾ ਲਿਆ ਤੇ ਜਿਸ ਤੇ ਆ ਗਏ ਨੇ ਆ ਕੇ ਘਰ ਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਏਦਾਂ ਦਾ ਨਾ ਮੇਰਾ ਧੱਕੇ ਨਾਲ ਛੱਲਾ ਲਾ ਲਿਆ ਤੇ ਉਹ ਤੋਂ ਧਮਕੀਆਂ ਦੇਣ ਲੱਗ ਗਿਆ ਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂਮਨ ਮੰਦਿਰੋਂ ਮੱਥਾ ਟੇਕ ਕੇ ਆ ਕੇ ਤੇ 10:00 ਵਜੇ ਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਤੇ ਇਹਨੂੰ ਧੱਕੇ ਨਾਲ ਨੇ ਰੋਕ ਲਿਆ ਰੋਕਣ ਤੋਂ ਬਾਅਦ ਇਹਦੇ ਚਪੇੜਾ ਚੂੜਾ ਮਾਰ ਦਿੱਤੀਆਂ ਤੇ ਗਾਲ ਤੇ ਉਹ ਤਾਂ ਕਹਿਣ ਲੱਗਾ ਕਿ ਜੇਕਰ ਤੁਹਾਡੇ ਜਿੱਦਾਂ ਮੇਗਾ ਤੇ ਮੇਰੇ ਕੋਲ ਛੱਲਾ ਲੈ ਕੇ ਭਾਓ ਤੇ ਇਸ ਦਾ ਇਸ ਇਸ ਬਾਰੇ ਘਰ ਆ ਕੇ ਨੇ ਫਿਰ ਦੱਸਿਆ ਤੇ ਮੇਰਾ ਭਰਾ ਸੀ ਛੋਟਾ ਤੇ ਉਹਨੇ ਚਾਚਾ ਨੂੰ ਬੁਲਾ ਕੇ ਬੁਲਾਇਆ ਕਿ ਦਾ ਤੁਹਾਡੇ ਆ ਕੰਮ ਕੀਤਾ ਤੇ ਚੰਗਾ ਨਹੀਂ ਨੇ ਕੀਤਾ ਤੇ ਉਹ ਸਾਰੇ ਗਰਮੋਂ ਲੱਗੇ ਤੇ ਦੂਸਰੇ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇੰਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬੈਠ ਕੇ ਮੈਂ ਗੱਲ ਕਰਕੇ ਮਕਾ ਲੈਨੇ ਆ ਇਹ ਜਦੋਂ ਆਇਆ ਵਾ ਤੇ ਇੰਨੀ ਦਿਨ ਉਹ ਮੁੰਡੇ ਮੁੰਡੇ ਵਾਵਾ ਲੈ ਕੇ ਮਕਰੋ ਆਇਆ ਤੇ ਆਂਦੇ ਉਹਨਾਂ ਨੇ ਏਟਰੋੜਾ ਚਲਾਣਾ ਸ਼ੁਰੂ ਕਰਤਾ ਛੱਲੇ ਦੇ ਵਿੱਚ ਭਾਈ ਕੀ ਖਾਸ ਹੈ ਜਿਹਦੇ ਪਿੱਛੇ ਇੰਨੀ ਤਕੜੀ ਲੜਾਈ ਕੁਛ ਨਹੀਂ ਕੋਈ ਬਿਆਰੂ ਇੱਕ ਨਵਾਂ ਬਣਵਾ ਕੇ ਲਿਆ ਸੀ ਕੋਈ ਆਪਣੇ ਨਾਮ ਦਾ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਨੇ ਉਹਦੇ ਉੱਤੇ ਛੱਲੇ ਦੇ ਉੱਤੇ ਬਸ ਉਹ ਸੀ ਉਹਨਾਂ ਨੂੰ ਕਿਹਦੇ ਪਸੰਦ ਆ ਨਾ ਰਮਲ ਜੀ ਛੱਲੇ ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ 400-500 ਰੁਪਏ ਸਮਥਿੰਗ ਲਾ ਕੇ ਬਣਵਾ ਕੇ ਇਨੇ ਸਾਡੇ ਬੂਏ ਬੂਏ ਸ਼ੀਸ਼ੇ ਤੋੜੇ ਨੇ ਸਾਡੇ ਸੱਟਾਂ ਲੱਗੀਆਂ ਵਾ ਹੁਣ ਮੰਗ ਕੀ ਕਰਦੇ ਪਸੰ ਮੰਗ ਕਰਦੇ ਆ ਕਿ ਇਹ ਜਿਹੜੀ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ ਆਏ ਦਿਨ ਆਪਾਂ ਵੇਖਦੇ ਮੈਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ ਆਏ ਦਿਨ ਕਤਲ ਵੀ ਦੇਖੋ ਆਲਮੋਸਟ ਹਰ ਪਾਸੇ ਕਤਲ ਕਿਤਨਾ ਕਿਤੇ ਹੋ ਹੀ ਰਿਹਾ ਵਾ ਉਹ ਇਸੇ ਐਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ ਮੈਂ ਸਰਕਾਰ ਕੋ ਮੰਗਦਾ ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ ਬਾਰ ਇਹ ਕੰਮ ਕਰਦੇ ਨੇ ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਹਾਂਜੀ ਭਾਈ ਕੀ ਨਾਮ ਹੈ ਆਪਣਾ ਭਾਈ ਮੇਰਾ ਨਾਮ ਮਕੇਸ਼ ਕੁਮਾਰ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਭਾਈ ਮੈਂ ਸੀ ਬਲੌਗ ਇਸਟ ਮੋਨਗਰ ਦਾ ਰਹਿਣ ਵਾਲਾ ਤੇ ਕੀ ਗੱਲ ਕੀ ਹੋਈ ਹੈ ਇਹ ਭਾਈ ਮੈਂ ਬਾਹਰ ਸੀਗਾ ਮੈਰੀ ਤੇ ਗਿਆ ਸੀ ਮੇਰੇ ਮਗਰੋਂ ਮੇਰਾ ਮੁੰਡਾ ਘਰ ਕੱਲਾ ਸੀਗਾ ਤੇ ਇਹਨਾਂ ਨੇ ਇਹਨਾਂ ਦੋ ਦੋ ਚਾਰ ਮੁੰਡੇ ਇਕੱਠੇ ਕਰਕੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਇਆ ਇਹਨਾਂ ਨੇ ਕਿਹਣੀ ਤਰੀਕ ਨੂੰ ਛੱਲਾ ਖੋਇਆ ਇਹ ਦੋ ਦੋ ਤਿੰਨ ਦਿਨ ਹੋ ਗਏ ਐਸ ਗੱਲ ਨੂੰ ਠੀਕ ਹੈ ਜੀ ਮੈਂ ਤੇ ਮੈਰੀਜ ਤੇ ਗਿਆ ਸੀ ਮੈਨੂੰ ਨਹੀਂ ਜਹੀ ਪਤਾ ਇਹਦਾ ਇਸ ਬਾਰੇ ਤੇ ਭਾਈ ਮੈਨੂੰ ਇਹਨੇ ਦੱਸਿਆ ਨਹੀਂ ਮੈਂ ਦੂਸਰੇ ਦਿਨ ਆਇਆ ਵਾਂ ਮੈਰੀਜ ਤੋਂ ਠੀਕ ਹੈ ਜੀ ਤੇ ਮੈਨੂੰ ਉਹ ਦੂਜੇ ਦਿਨ ਵੀ ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ ਮਲਕੀਸ਼ਾਹਮ ਨੂੰ ਮੈਂ ਜੰਮੂ ਚੱਲ ਗਿਆ ਮੈਨੂੰ ਨਹੀਂ ਪਤਾ ਮੈਂ 5 ਵਜੇ ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਲਾਰ ਕੇ ਨਾ ਚਪੇੜਾ ਮਾਰੀਆਂ ਇਹਨਾਂ ਨੇ ਰੋਹਿਤ ਐ ਰਾਹੁਲ ਐ ਹੋਰ ਅਨਪਛਾਤੇ ਮੁੰਡੇ ਆ ਜਿਹੜੇ ਦਾ ਬੇਰੋਧ ਕਿੰਨੀ ਕੁ ਮਾਰੀ ਗੀ 13 14 ਖਾਲ ਦੀ ਉਮਰ ਦਾ ਮੀਨ ਛੱਲੇ ਤੋਂ ਮੀਨ ਹਾਂਜੀ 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 ਛੱਲੇ ਤੋਂ ਲੜਾਈ ਨਹੀਂ ਵੱਧ ਗਈ ਕਿ ਗੇਟਾਂ ਚ ਲਾਤੀਆਂ ਹਾਂਜੀ ਮੁੰਡੇ ਲੈ ਕੇ ਆਏ ਭਜੀ ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਉੱਤੇ ਅਸੀਂ ਭਾਈ ਸਾਰੇ ਮੌਜੂਦ ਸੀ ਲੇਡੀਜ਼ ਵੀ ਹਾਂਜੀ ਲੇਡੀਜ਼ ਵੀ ਸਾਰੇ ਬੱਚੇ ਵੀ ਮੌਜੂਦ ਸੀਗੇ ਕਿੰਨੇ ਕੇ ਬੰਦੇ ਆਏ ਸੀ ਉਹ ਭਾਜੀ 20 25 ਬੰਦੇ ਆਏ ਸੀਗੇ ਨਾਲ ਹਥਿਆਰ ਲੈ ਗਏ ਨਾਲ ਇਟਾ ਲੈ ਗਏ ਨਾਲ ਕੋਠੇ ਦੇ ਇਹਨਾਂ ਦੇ ਹੈਗੀਆਂ ਸੀ ਭਾਜੀ ਲੈ ਕੇ ਆਓਗੇ ਇੰਨੀ ਇਟਾ ਕਿੱਥੋਂ ਹੁੰਦੀਆਂ ਨਾਲ ਲੈ ਕੇ ਆਏ ਹਥਿਆਰ ਤੇ ਫੇਰੀ ਇੰਨੀਆਂ ਚੱਲੀਆਂ ਲੱਗਦਾ ਕਿ ਵੀ ਤੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਅਗਰ ਹਾਂਜੀ ਜਾਨੀ ਭਾਈ ਇਹਨਾਂ ਚਾਲੀ ਮਾਲੀ ਨੁਕਸਾਨ ਕਰਨੀ ਆਈ ਹੀ ਇੱਕ ਕਿਸਮ ਦਾ ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ ਇਹਦੇ ਚ ਹੁਣੇ ਕੰਪਲੀਟ ਆਈ ਸੀ ਤੇ ਉਹਦੇ ਸਵਾਦੇ ਸਾਡੇ ਟੀ